ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ ਸਵਾਗਤ ਆ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ। ਦੋਸਤੋ, ਅੱਜ ਆਪਣੇ ਪਿੰਡ ਜਲਾਲ ਵਾਹਿਗੁਰੂ ਕਲਾਥ ਹਾਊਸ ਕੱਪੜੇ ਦੀ ਦੁਕਾਨ ਤੇ ਸਾਢੇ ਬਾਰਾਂ ਦੇ ਇੱਕ ਦੇ ਵਿੱਚ ਚੋਰੀ ਹੋ ਗਈ ਤੇ ਦੇਖ ਸਕਦੇ ਹੋ ਤੁਸੀਂ ਸੀਸੀਟੀ ਕੈਮਰੇ ਦੇ ਵਿੱਚ ਆਪਾਂ ਵੀਡੀਓ ਸ਼ੂਟ ਕੀਤੀ ਤੇ ਦੇਖ ਸਕਦੇ ਹੋ ਆਪਣੇ ਦੋ ਬੰਦਿਆਂ ਨੂੰ ਅੱਖੀਂ ਘੱਟਾ ਪਾ ਗਈ। ਇੱਕ ਬੁੜੀ ਸੀ ਨਾਲ ਕੁੜੀ ਤੇ ਨਾਲ ਮੁੰਡਾ ਮੋਟਰਸਾਈਕਲ ਤੇ ਆਉਂਦੇ। ਦੇਖੋ ਤੁਸੀਂ ਆ ਆ ਗਏ ਤੇ ਇਹਨਾਂ ਨੇ ਮੋਟਰਸਾਈਕਲ ਰੋਕਿਆ ਤੇ ਜਿਹੜਾ ਕੁੜੀ ਦਾ ਮੂੰਹ ਬੰਨਿਆ ਵਾ ਸੀ
ਕੋਈ ਨੀ, ਮੁੰਡੇ ਦੀ ਫੋਟੋ ਆਉਂਦੀ ਫਿਰ ਜਾਣੀ।
ਤੇ ਆਹ ਮੁੰਡਾ ਨਾਲ ਤੇ ਇਹ ਦੁਕਾਨ ਦੇ ਅੰਦਰ ਐਂਟਰ ਹੋ ਗਏ।
ਚਲਾ ਤੂੰ ਕੋਈ ਨੀ,
ਆ ਅੰਦਰ ਦੀ ਵੀਡੀਓ ਦੇਖ ਸਕਦੇ ਹੋ ਤੁਸੀਂ, ਸੂਟ ਵੇਖਣ ਲੱਗ ਪਏ। ਇਹ ਕੁੜੀ ਸੂਟ ਉਰਲੇ ਪਾਸੇ ਦੇਖਣ ਲੱਗ ਪਈ ਕਾਊਂਟਰ ਦੇ ਉੱਪਰ। ਅੱਗੇ ਜਿਹੜਾ ਮੁੰਡਾ ਉਹ ਮੇਰੇ ਕੋਲੇ ਚਲਿਆ ਗਿਆ ਕਢਾਈ ਵਾਲੇ ਸੂਟ ਦੇਖਣ। ਆਹ ਦੇਖ ਸਕਦੇ ਹੋ ਤੁਸੀਂ, ਹੁਣ ਇਹ ਚੋਰੀ ਕਰੂ। ਇਹ ਉਹ ਮੁੰਡੇ ਨੂੰ ਫੇਰ ਭੇਜਤਾ ਮੇਰੇ ਕੋਲੇ ਵੀ ਉਹਨੂੰ ਤੂੰ ਕੰਮ ਉਹ ਲਾ ਉਲਝਾ। ਤੇ ਦੇਖ ਸਕਦੇ ਹੋ ਕੱਸ ਦੇ ਵਿੱਚ ਸੂਟ ਸਿੱਟੂ, ਪਤਾ ਹੀ ਨਹੀਂ ਲੱਗੂ ਮਿੰਟ ਦੇ ਵਿੱਚ। ਇਹ ਦੇਖੀ ਚੱਲਿਓ ਤੁਸੀਂ।
ਹਾਂਜੀ, ਇੱਕ ਪਾ ਲਿਆ।
ਬਸ ਉੱਥੇ ਹੀ ਪਾ ਲਿਆ ਉਹਨੇ, ਉਹ ਤਾਂ ਪਹਿਲਾਂ ਪਾ ਲਿਆ ਉਹ।
ਦੇਖੋ ਇਹ ਉਹ ਦੇਖੋ, ਮਿੰਟ ਦੇ ਵਿੱਚ ਹੀ ਪਤਾ ਹੀ ਨਹੀਂ ਲੱਗਣ ਦਿੱਤਾ ਕਿਸੇ ਨੂੰ। ਜਦੋਂ ਨੂੰ ਬਾਈ ਆਇਆ ਉਹਨੂੰ ਕ- ਦੋ ਸੂਟ ਕੱਢ ਕੇ ਦੇਤੇ ਸੀਗੇ ਕਿ ਦੋ ਸੂਟਾਂ ਨਾਲ ਚੁੰਨੀਆਂ ਮਿਲਾ ਦਿਓ, ਉਹ ਚੁੰਨੀਆਂ ਮਿਲਾਉਣ ਲੱਗ ਗਿਆ। ਇੱਥੇ ਆਹ ਦੇਖੋ, ਆਹ ਬਾਅਦ ਦੀ ਵੀਡੀਓ ਕੱਟ ਕੇ ਬਣਾਈ ਆ ਤੇ ਇੱਥੇ ਰੇਟ ਬਣਾਉਣਾ ਸੀਗਾ। ਇਹ ਬੰਦਾ ਗਾ ਤੇ ਕਿਤੇ ਵੀ ਤੁਹਾਨੂੰ ਮਿਲਦਾ ਬੰਦਾ ਜਾਂ ਇਹ ਬੁੜੀ ਤਾਂ ਸਾਡਾ ਨੰਬਰ ਆ ਜਿਹੜਾ ਅਠਾਨਵੇਂ ਜ਼ੀਰੋ ਇਕੱਤੀ ਜ਼ੀਰੋ ਚੌਵੀ ਜ਼ੀਰੋ ਇੱਕ, ਇਸ ਨੰਬਰ ਤੇ ਸਾਨੂੰ ਜੇ ਇਸ ਭਰਾਵਾਂ ਦਾ ਇਹਨਾਂ ਦਾ ਦੋਨਾਂ ਦਾ ਪਤਾ ਲਾਊ, ਉਹਨੂੰ ਪੰਜ ਸੌ ਰੁਪਈਆ ਇਨਾਮ ਵੀ ਦੇਵਾਂਗੇ।
ਅਗਲੇ ਉਰਲੀ ਬਾਂਹ ਨਹੀਂ ਚੱਕ ਕੇ ਰਹਿੰਦੇ ਸੂਟ ਜੀ ਇਹ।
ਤੇ ਜਿਹੜੇ ਸੂਟ ਇਹ ਪੱਚੀ ਸੌ ਤਿੰਨ ਹਜ਼ਾਰ ਵਾਲੇ ਸੂਟ ਸੀਗੇ ਦੋ, ਤੇ ਕੱਸ ਦੇ ਵਿੱਚ ਹੀ ਟੰਗ ਕੇ ਜਿਹੜੀ ਇਹ ਬੁੜੀ ਲੈ ਗਈ।
ਨਹੀਂ, ਵਧੀਆ ਹੋ ਜੀ, ਸਾਫ਼ ਹੋ ਜੂ।
ਇਹਨੇ ਮੂੰਹ ਖੋਲ੍ਹਿਆ ਨੀ ਗਾ, ਬੰਨਿਆ ਹੋਇਆ ਸੀਗਾ ਮੂੰਹ।
ਫੇਰ ਉਹ ਆਊਗਾ ਜੀ, ਲੈਣਾ ਨਹੀਂ ਆਉਣ ਲੱਗਿਆ ਨੂੰ।
ਤੇ ਬੰਦੇ ਨੇ ਫੋਨ ਤੇ ਫੋਟੋਆਂ ਵੀ ਪਾਈਆਂ, ਉਹਨੇ ਉਲਝਾਇਆ ਮੈਨੂੰ। ਦੇਖੋ ਤੁਸੀਂ ਵੀਡੀਓ ਟਿਕਾ ਕੇ ਦੇਖ ਸਕਦੇ ਹੋ। ਆਹ ਦੇਖੋ, ਜ਼ੂਮ ਕਰਕੇ ਆਪਾਂ ਦਿਖਾਉਣੇ ਆ ਤੁਹਾਨੂੰ। ਡੀਲਕਸ ਮੋਟਰਸਾਈਕਲ ਸੀਗਾ ਇਹਨਾਂ ਕੋਲੇ ਤੇ ਫੇਰ ਚੱਲ ਗਏ, ਕਹਿੰਦੇ ਪਸੰਦ ਨਹੀਂ ਸਾਡੇ ਸੂਟ।
ਬੈਕ ਕਰੀਏ ਮਾੜੀ ਜਿਹੀ ਫੇਰ।